ਅੰਮ੍ਰਿਤਸਰ ਦੇ ਲੋਹਗੜ੍ਹ ਦੇ ਨੇੜੇ ਪੈਂਦਾ ਏਰੀਆ, ਜੋ ਕਿ ਹੁਣ ਤੋਂ ਹੀ ਤੁਹਾਨੂੰ ਦਿਖਾਈਏ ਤਾਂ ਗੰਦਗੀ ਦੇ ਨਾਲ ਇੱਥੇ ਭਰਪੂਰ ਜਿਹੜੇ ਲੋਕ ਸਾਹਮਣਾ ਕਰ ਰਹੇ ਨੇ। ਤਾਂ ਇਹ ਸੀਵਰੇਜ ਦੀ ਜੇਕਰ ਗੱਲ ਕਰਦੇ ਆ ਤਾਂ ਸੀਵਰੇਜ ਇੱਥੇ ਭਰੇ ਰਹਿੰਦੇ ਨੇ, ਬਿਜਲੀ ਨਹੀਂ ਆਉਂਦੀ, ਨਾ ਹੀ ਇੱਥੇ ਪਾਣੀ ਆਉਂਦੇ ਆ। ਤਾਂ ਕਰੀਬ ਹਫਤਾ ਹਫਤਾ ਇੱਥੇ ਬਿਜਲੀ ਨਹੀਂ ਆਉਂਦੀ ਰਹੀ। ਇਹ ਤੁਸੀਂ ਤੀ- ਦੇਖ ਸਕਦੇ ਹੋ ਕਿ ਮੀਟਰ ਹੈ, ਨਾਲ ਹੀ ਉੱਤੇ ਤਾਰ ਹੈ ਤੇ ਨਾਲ ਹੀ ਥੱਲੇ ਪਾਣੀ ਹੈ। ਜੇਕਰ ਇੱਥੇ ਕੋਈ ਵੱਡੀ ਸ਼ਾਰਟ ਸਰਕਟ ਦੇ ਨਾਲ ਕੋਈ ਵੱਡਾ ਹਾਦਸਾ ਹੋ ਜਾਂਦਾ ਹੈ, ਵੱਡੀ ਘਟਨਾ ਵਾਪਰ ਜਾਂਦੀ ਹੈ, ਤਾਂ ਕੌਣ ਜ਼ਿੰਮੇਵਾਰ ਹੋਏਗਾ? ਇਹ ਤਸਵੀਰਾਂ ਤੁਸੀਂ ਦੇਖੋ ਕਿ ਨੇੜੇ ਪਾਣੀ ਆ, ਉੱਥੇ ਮੀਟਰ ਹੈ, ਉੱਥੇ ਹੀ ਤਾਰਾਂ ਹੈ ਤੇ ਤਾਰਾਂ ਦੇ ਉੱਤੇ ਮੱਖੀਆਂ ਜਿਹੜੀਆਂ ਭਿਣ ਭਣਾਉਂਦੀਆਂ ਇੱਥੇ ਗੰਦਗੀ ਲੈ ਕੇ ਆ ਰਹੀਆਂ ਨੇ। ਕਦੀ ਕੰਪਲੇਂਟ ਨਹੀਂ ਕੀਤੀ ਸੀਵਰੇਜ ਨੂੰ ਲੈ ਕੇ ਜਾਂ ਤਾਰਾਂ ਨੂੰ ਲੈ ਕੇ?
ਬਹੁਤ ਵਾਰੀ ਕੀਤੀ, ਕੋਈ ਨਹੀਂ ਸੁਣਾਈ ਦਿੰਦਾ ਇੱਥੇ ਆਣ ਕੇ। ਬਸ ਵੋਟ ਲੈਣ ਆਉਂਦੇ ਨੇ, ਵੋਟ ਲੈ ਕੇ ਚਲ ਜਾਂਦੇ ਨੇ, ਕੋਈ ਸੁਣਾਈ ਨਹੀਂ ਇਹੋ ਜਿਹੀ ਕਰਦਾ ਦੁਬਾਰਾ।
ਗੰਦਗੀ ਨੂੰ ਲੈ ਕੇ ਕੋਈ ਕੂੜੇ ਵਾਲਾ ਆਉਂਦਾ ਜੀ ਇੱਥੇ?
ਕੂੜੇ ਵਾਲਾ ਆਂਦਾ, ਬਾਹਰ ਹੀ ਆਂਦਾ ਨਾ, ਕੋਈ ਸਾਨੂੰ ਕਹਿੰਦਾ ਅਸੀਂ ਆਪ ਬਾਹਰ ਸੁੱਟਣ ਜਾਂਦੇ ਆ ਗੱਟੇ।
ਭਾਜੀ, ਬੱਤੀ ਵੀ ਨਹੀਂ ਆਉਂਦੀ। ਜਦੋਂ ਅੰਧੇਰਾ ਹੋ ਜਾਂਦਾ ਨਾ, ਉਹ ਪੂਰੀ ਗਲੀ ਅੰ- ਜਦੋਂ ਰਾਤ ਹੋ ਜਾਂਦੀ ਨਾ, ਪੂਰੀ ਗਲੀ 'ਚ ਅੰਧੇਰਾ ਅੰਧੇਰਾ ਹੋ ਜਾਂਦਾ।
ਕੀ ਕੀ ਦਿੱਕਤ ਆਉਂਦੀ ਹੈ?
ਭਾਜੀ, ਦਿੱਕਤ ਤਾਂ ਬੜੀ ਹੀ ਹੈ।
ਕੀ ਗੱਲ ਹੋਈ ਸੀ?
ਕਰੰਟ ਲੱਗਿਆ ਜੀ।
ਇਹ ਬਾਂਹ ਉਹਦੇ ਕਰਕੇ ਕੱਟੀ ਹੈ ਜੀ? ਕੀ ਕਿਵੇਂ ਕਰੰਟ ਕਿਵੇਂ ਲੱਗ ਗਿਆ ਸੀਗਾ?
ਮੈਂ ਪਤੰਗ ਉਡਾ ਰਿਹਾ, ਪਤੰਗ ਨਹੀਂ, ਇਹ ਤਾਰ 'ਚ ਅੜ ਗਈ। ਫਿਰ ਮੈਨੂੰ ਪਤਾ ਨਹੀਂ, ਮੈਂ ਬੱਚਾ ਸੀ ਜਦੋਂ, ਇੰਨੇ ਇੰਨੇ ਲਾਗੇ ਤਾਰ ਸੀ ਤੇ ਮੈਂ ਲੋਹੇ ਦੀ ਪੈਪ ਫੜ, ਮੈਨੂੰ ਪਤਾ ਨਹੀਂ, ਮੈਂ ਲੋਹੇ ਦੀ ਪੈਪ ਚੱਕ ਲਈ ਤੇ ਨਾਲ ਕਰੰਟ ਲੱਗ ਗਿਆ।
ਹੋਰ ਵੀ ਕਿਤੇ ਲੱਗੀ ਹੈ ਸਰੀਰ ਤੇ ਜਾਂ ਸਿਰਫ ਬਾਂਹ ਤੇ ਲੱਗੀ?
ਸਾਰੇ ਕਿਤੇ ਲੱਗੀ, ਪੱਟੇ ਦਾ ਪੂਰਾ ਛਿੱਲਿਆ ਗਿਆ।
ਕਿੱਥੇ ਕਿੱਥੇ? ਗਰੀਬ ਪਰਿਵਾਰ ਹੈ, ਇਲਾਜ ਕਿਵੇਂ ਹੋਇਆ ਸੀਗਾ? ਇੰਨਾ ਪੈਸਾ ਕਿੱਥੋਂ ਆਇਆ ਸੀ?
ਗਲੀ ਮਹੱਲੇ ਤੋਂ ਉਗਰਾਹੀ ਕਰਕੇ ਦਸ ਦਸ ਵੀਹ ਵੀਹ ਪੰਜ ਪੰਜ ਜਿੰਨੇ ਦਿੱਤੇ, ਉਹਦੇ ਕਾਰਨ ਤੇ ਉਗਰਾਹੀ ਕਰਕੇ ਕਰਾਈ ਸੀ ਸਾਰਾ।
ਆਖਰ ਚ ਫਿਰ ਅ, ਆਂਢ ਗੁਆਂਢ ਮਹੱਲਾ ਹੀ ਕੰਮ ਆਇਆ।
ਮ- ਆਹੀ ਕੰਮ ਆਇਆ, ਹੋਰ ਕੋਈ ਕੰਮ ਤੇ ਨਹੀਂ ਆ, ਨਹੀਂ ਤੇ ਘਰ ਗਹਿਣੇ ਰੱਖਣ ਨੂੰ ਪੈ ਗਿਆ ਸੀ ਅਗਲਾ ਦਾ।
ਕੀ ਕੀ ਦਿੱਕਤ ਆਉਂਦੀ ਹੈ ਜੀ?
ਭਾਜੀ, ਸਭ ਤੋਂ ਪਹਿਲੇ ਤੇ ਇੱਥੇ ਪਾਣੀ ਨਹੀਂ ਹੈਗਾ। ਬੱਤੀ ਰਾਤੀ ਵੀ ਬੰਦ ਕਰ ਦਿੰਦੇ ਆ। ਜਿਹੜੇ ਮਰੀਜ਼ ਹੈਗੇ ਘਰ ਦੇ ਵਿੱਚ, ਉਹਨਾਂ ਨੂੰ ਪਰੇਸ਼ਾਨੀ, ਬੱਚਿਆਂ ਨੂੰ ਪਰੇਸ਼ਾਨੀ। ਛੱਤ ਦੇ ਉੱਤੇ ਜਗ੍ਹਾ ਨਹੀਂ ਹੈਗੀ। ਤਾਰਾਂ ਇੰਨੀਆਂ ਲੰਬੀਆਂ ਪਾਤੀਆਂ, ਜੇ ਜੇ ਕਿਸੇ ਨੂੰ ਕੁਝ ਹੋ ਜੇ ਗਰਮੀ ਦੇ ਵਿੱਚ ਤੇ ਕੋਈ ਭੱਜ ਨਹੀਂ ਸਕਦਾ, ਨਾ ਹੀ ਇੱਥੇ ਕੋਈ ਮੋਟਰ ਆ ਸਕਦੀ ਹੈ। ਪਾਣੀ ਦੀ ਇੰਨੀ ਪਰੇਸ਼ਾਨੀ ਹੈ ਪੀਣ ਦੇ ਕਰਕੇ, ਸਾਨੂੰ ਪਾਣੀ ਦਸ ਦਸ ਮੀਲ ਦੂਰੋਂ ਇੱਥੋਂ ਲਿਆਉਣਾ ਪੈਂਦਾ ਬਾਹਰੋਂ। ਪਾਣੀ ਦਾ ਨਾ ਕੋਈ ਸੁਣਵਾਈ ਕਰਦੇ, ਨਾ ਮੋਟਰ ਬਣਾਉਂਦੇ ਪਏ ਨੇ। ਅੱਜ ਦੋ ਮਹੀਨੇ ਤੋਂ ਉੱਪਰ ਹੋ ਗਿਆ, ਕੋਈ ਨਹੀਂ ਸੁਣਦਾ, ਨਾ ਕੋਈ ਪ੍ਰਧਾਨ, ਨਾ ਕੋਈ ਮੰਤਰੀ, ਕੋਈ ਨਹੀਂ ਸੁਣਦਾ।
ਵੋਟਾਂ ਮੰਗਣ ਨਹੀਂ ਆਉਂਦੇ ਜੀ ਇੱਥੇ?
ਸਭ ਆਂਦੇ ਆ, ਜੇ ਉਹਨਾਂ ਨੂੰ ਕਹਿੰਦੇ ਆ ਤੇ ਉਹ ਕਹਿੰਦੇ ਆ ਕੋਈ ਗੱਲ ਨਹੀਂ, ਹੋ ਜਾਊਗਾ। ਇਸ ਤੋਂ ਬਾਅਦ ਕੋਈ ਗੱਲ ਨਹੀਂ।
ਕਿੰਨੇ ਸਾਲਾਂ ਤੋਂ ਇਹ ਲਾਰੇ ਲਾਉਂਦੇ ਆ ਰਹੇ ਜੀ?
ਇਹ ਵੀ ਹੋ ਗਿਆ ਤੇ ਤੇ ਜਦੋਂ ਦੇ ਇੰਨੇ ਦੇ ਗਏ ਸੀ, ਹੁਣ ਇੰਨੇ ਹੋ ਗਏ, ਤਦ ਤੱਕ ਤੇ ਇਹ ਲਾਰੇ ਹੀ ਹੈਗੇ ਆ ਭਾਜੀ।
ਮਤਲਬ ਵੀਹ ਪੱਚੀ ਸਾਲ ਤੋਂ ਉੱਪਰ ਹੋ ਚੁੱਕੇ ਨੇ।
ਹਾਂ, ਇੰਨੇ ਤੇ ਹੋ ਹੀ ਗਏ ਆ।
ਮਹੱਲੇ 'ਚ ਸਾਰੀ ਪਰੇਸ਼ਾਨੀ ਆ।
ਕੀ ਕੀ ਦਿੱਕਤਾਂ ਨੇ?
ਕੋਈ ਵਿਕਾਸ ਕੀਤਾ ਹੈਗਾ ਤਾਂ ਤਾਂ ਹੀ ਆ, ਪਰੇਸ਼ਾਨੀ ਆ ਸਮਝ ਲਓ।
ਕਿੰਨੇ ਸਾਲ ਹੋ ਗਏ ਤੁਹਾਨੂੰ ਇੱਥੇ ਰਹਿੰਦੇ?
ਮੈਨੂੰ ਤੇ ਦੋ ਸਾਲ ਹੋਏ ਆ।
ਦੋ ਸਾਲ ਹੋ ਗਏ, ਤੇ ਕੋਈ ਪੁੱਛਣ ਆਇਆ ਅਜੇ ਤੱਕ ਕਿ ਇਕੱਲੀਆਂ ਵੋਟਾਂ ਹੀ ਮੰਗਣ ਆਇਆ ਜੀ?
ਕੋਈ ਨਹੀਂ ਆਇਆ, ਵੋਟਾਂ ਲਈ ਆਉਂਦੇ ਆ। ਇਹ ਵੋਟਾਂ ਲਈ ਆਉਂਦੇ ਆ ਇਸ ਟਾਈਮ, ਉਹ ਵੀ ਇਹਨਾਂ ਨੇ ਦੋ ਮਹੀਨੇ ਆਉਣਾ, ਬਾਅਦ ਚ ਨਹੀਂ ਆਉਣਾ।
ਕੀ ਕਹਿਣਾ ਚਾਹੋਗੇ ਸਰਕਾਰਾਂ ਨੂੰ, ਸਾਡੇ ਰਾਹੀਂ, ਮੀਡੀਆ ਰਾਹੀਂ ਕੀ ਕਹਿਣਾ ਚਾਹੋਗੇ?
ਸਰਕਾਰਾਂ ਨੂੰ ਕੀ ਕਹੀਏ, ਜੇ ਸੁਣਦੇ ਆ ਤੇ ਫਿਰ ਤਾਂ ਕਹੀਏ, ਜੇ ਸੁਣਨਾ ਨਹੀਂ ਫਿਰ ਕਹਿਣ ਦਾ ਫਾਇਦਾ ਹੋਏਗਾ।
ਇਸ ਕਦੇ ਸਰਕਾਰਾਂ ਨੂੰ ਕੀਤੀ ਹੈ ਕੰਪਲੇਂਟ ਕੀਤੀ ਹੈ ਕਿਸੇ ਨੂੰ ਕਿ ਹਾਂ ਵੀ ਤਾਰਾਂ ਨੇੜੇ ਨੇ, ਗੰਦਗੀ ਹੈ, ਪਾਣੀ ਹੈ ਜਾਂ ਸੀਵਰੇਜ ਨੂੰ ਲੈ ਕੇ ਕਿਸੇ ਨੂੰ ਕੰਪਲੇਂਟ ਕੀਤੀ ਹੈ?
ਕੰਪਲੇਂਟ ਸਭ ਨੂੰ ਕਰੀਦੀ ਆ ਭਾਜੀ, ਪਰ ਸੁਣਦਾ ਕੋਈ ਨਹੀਂ।
ਕੋਈ ਨਹੀਂ ਆਂਦਾ ਸਾਰ ਪੁੱਛਣ। ਤੁਸੀਂ ਅੱਗੇ ਵੇਖਿਆ ਹੀ ਦੱਸਿਆ ਤੁਹਾਡੇ, ਸਾਡੇ ਗਟਰ ਦੇਖ ਲਓ, ਸਾਡੀਆਂ ਤਾਰਾਂ ਦੇਖ ਲਓ ਕਿਸ ਤਰ੍ਹਾਂ ਲਮਕੀਆਂ ਪਈਆਂ ਨੇ, ਭਾਵੇਂ ਜਿਹੜਾ ਮਰਜ਼ੀ ਨਾਲ ਲੱਗ ਜਾਵੇ।
ਕੀ ਕੀ ਦਿੱਕਤ ਪਰੇਸ਼ਾਨੀ?
ਕੋਈ ਨਹੀਂ ਇੱਥੇ ਆਂਦਾ, ਨਾ ਸਾਡੀ ਕੋਈ ਸੁਣਾਈ ਕਰਦਾ, ਨਾ ਸਾਨੂੰ ਕੋਈ ਆਣ ਕੇ ਪੁੱਛਦਾ ਵਾ ਕਿ ਤੁਹਾਡਾ ਕੀ ਹਾਲਾਤਾਂ ਨੇ, ਕੀ ਨਹੀਂ। ਤੇ ਇੱਥੇ ਗੋਡੇ ਗੋਡੇ ਗੰਦ ਰਹਿੰਦਾ ਵਾ, ਇਹਨਾਂ ਨਾਲ ਡੇਂਗੂ ਜਿਹੜੇ ਕਈ ਪੈਦਾ ਹੁੰਦੇ ਨੇ।
ਇਸ ਵੇਲੇ ਹਿੰਦੁਸਤਾਨੀ ਬਸਤੀ ਦੇ ਉੱਤੇ ਮੌਜੂਦ ਹਾਂ, ਜਿੱਥੇ ਕਿ ਹਾਲਾਤ ਬਹੁਤ ਖਸਤਾ ਨੇ। ਕਰੀਬ ਸੱਤ ਅੱਠ ਸੌ ਤੋਂ ਉੱਪਰ ਇੱਥੇ ਮਕਾਨ ਨੇ, ਪਰਿਵਾਰ ਵਸਦੇ ਨੇ, ਪਰ ਅੱਜ ਤੱਕ ਕੋਈ ਇਹਨਾਂ ਦੀ ਸਾਰ ਨਹੀਂ ਪੁੱਛਣ ਆਇਆ। ਹੱਥ ਜੋੜ ਜੋੜ ਵੋਟਾਂ ਤਾਂ ਮੰਗੀਆਂ ਜਾਂਦੀਆਂ ਨੇ, ਪਰ ਜਦ ਹਾਲਾਤ ਦੀ ਗੱਲ ਆਉਂਦੀ ਹੈ ਤਾਂ ਹੱਥ ਖੜੇ ਕਰ ਜਾਂਦੇ ਨੇ ਲੀਡਰ। ਤਸਵੀਰਾਂ ਤੁਹਾਨੂੰ ਸਾਂਝੀਆਂ ਕਰਦੇ ਹਾਂ ਹਿੰਦੁਸਤਾਨੀ ਬਸਤੀ ਦੀਆਂ, ਅੰਮ੍ਰਿਤਸਰ ਦੇ ਲੋਹਗੜ੍ਹ ਦੇ ਨੇੜੇ ਪੈਂਦਾ ਏਰੀਆ, ਜੋ ਕਿ ਹੁਣ ਤੋਂ ਹੀ ਤੁਹਾਨੂੰ ਦਿਖਾਈਏ ਤਾਂ ਗੰਦਗੀ ਦੇ ਨਾਲ ਇੱਥੇ ਭਰਪੂਰ ਜਿਹੜੇ ਲੋਕ ਸਾਹਮਣਾ ਕਰ ਰਹੇ ਨੇ। ਤਾਂ ਇਹ ਸੀਵਰੇਜ ਦੀ ਜੇਕਰ ਗੱਲ ਕਰਦੇ ਹਾਂ ਤਾਂ ਸੀਵਰੇਜ ਇੱਥੇ ਭਰੇ ਰਹਿੰਦੇ ਨੇ, ਬਿਜਲੀ ਨਹੀਂ ਆਉਂਦੀ, ਨਾ ਹੀ ਇੱਥੇ ਪਾਣੀ ਆਉਂਦੇ ਆ। ਤਾਂ ਕਰੀਬ ਹਫਤਾ ਹਫਤਾ ਇੱਥੇ ਬਿਜਲੀ ਨਹੀਂ ਆਉਂਦੀ ਰਹੀ। ਪਰ ਕੀ ਮੁਸ਼ਕਲਾਂ ਨੇ ਆਖਰਕਾਰ? ਇਹ ਤਾਰਾਂ ਦੀ ਜੇਕਰ ਗੱਲ ਕਰੀਏ ਤਾਂ ਬਿਲਕੁਲ ਪੰਜ ਤੋਂ ਛੇ ਫੁੱਟ ਜ਼ਮੀਨੀ ਪੱਧਰ ਤੋਂ ਤਾਰਾਂ ਨੇੜੇ ਨੇ। ਸੋ ਗੱਲਬਾਤ ਕਰਦੇ ਹਾਂ ਕਿ ਇਸ ਤਰੀਕੇ ਲੋਕ ਇੱਥੇ ਪਰੇਸ਼ਾਨੀ ਦਾ ਸਾਹਮਣਾ ਕਰ ਰਹੇ ਨੇ, ਕਿਉਂਕਿ ਅਹ, ਕਾਫੀ ਖਸਤਾ ਹਾਲਾਤ ਨੇ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਂ ਹਰਜੀਤ ਜੀ।
ਭਾਜੀ, ਕੀ ਕੀ ਤੰਗੀਆਂ ਆਉਂਦੀਆਂ ਨੇ ਤੁਹਾਨੂੰ ਇੱਥੇ? ਕੋਈ ਸਾਰ ਪੁੱਛਣ ਆਇਆ ਅੱਜ ਤੱਕ ਜੀ?
ਨਹੀਂ ਸਰ ਜੀ, ਕੋਈ ਨਹੀਂ ਆਂਦਾ ਸਾਰ ਪੁੱਛਣ। ਤੁਸੀਂ ਅੱਗੇ ਵੀ ਵੇਖਿਆ ਹੀ ਦੱਸਿਆ, ਤੁਹਾਡੇ ਸਾਡੇ ਗਟਰ ਦੇਖ ਲਓ, ਸਾਡੀਆਂ ਤਾਰਾਂ ਦੇਖ ਲਓ ਕਿਸ ਤਰ੍ਹਾਂ ਲਮਕੀਆਂ ਪਈਆਂ ਨੇ, ਭਾਵੇਂ ਜਿਹੜਾ ਮਰਜ਼ੀ ਨਾਲ ਲੱਗ ਜਾਵੇ।
ਕੀ ਕੀ ਦਿੱਕਤ ਪਰੇਸ਼ਾਨੀ?
ਕੋਈ ਨਹੀਂ ਇੱਥੇ ਆਂਦਾ, ਨਾ ਸਾਡੀ ਕੋਈ ਸੁਣਾਈ ਕਰਦਾ, ਨਾ ਸਾਨੂੰ ਕੋਈ ਆਣ ਕੇ ਪੁੱਛਦਾ ਵਾ ਕਿ ਤੁਹਾਡਾ ਕੀ ਹਾਲਾਤਾਂ ਨੇ, ਕੀ ਨਹੀਂ। ਤੇ ਇੱਥੇ ਗੋਡੇ ਗੋਡੇ ਗੰਦ ਰਹਿੰਦਾ ਵਾ, ਇਹਨਾਂ ਨਾਲ ਡੇਂਗੂ ਜਿਹੜੇ ਕਈ ਪੈਦਾ ਹੁੰਦੇ ਨੇ।
ਕਦੀ ਹੋਇਆ ਇਦਾਂ ਕਿ ਬਦਬੂ ਇੰਨੀ ਹੈ, ਰੋਟੀ ਵੀ ਖਾਣੀ ਹੁੰਦੀ ਹੈ, ਰੋਟੀ ਖਾਧੀ ਜਾਂਦੀ ਹੈ ਜੀ ਇੰਨੀ ਬਦਬੂ?
ਨਹੀਂ ਜੀ, ਅਸੀਂ ਰੋਟੀ ਤਾਂ ਆਪਣੇ ਕਮਰੇ 'ਚ ਬੈਠ ਕੇ ਖਾਂਦੇ ਹਾਂ, ਅੰਦਰ 'ਚ ਬਾਹਰ ਥੋੜੀ ਬੈਠ ਕੇ ਖਾਂਦੇ ਹਾਂ। ਬਾਹਰ ਤੇ ਇੰਨੇ ਨਾ ਮੱਛਰ ਹੈ ਗੰਦਾ, ਵੇਖੋ ਮੱਖੀ ਕਿੰਨੀ ਆ, ਉਹ ਮੱਖੀ ਸਾਡੇ ਰੋਟੀ ਤੇ ਬਹਿਣੀ ਹੈ ਤੇ ਉਹ ਹੀ ਅਸੀਂ ਖਾਣੀ ਹੈ ਤੇ ਉਹਦੇ ਨਾਲ ਸਾਨੂੰ ਬਿਮਾਰੀਆਂ ਲੱਗਣੀਆਂ ਨੇ।
ਕਦੀ ਕੰਪਲੇਂਟ ਨਹੀਂ ਕੀਤੀ ਸੀਵਰੇਜ ਨੂੰ ਲੈ ਕੇ ਜਾਂ ਤਾਰਾਂ ਨੂੰ ਲੈ ਕੇ?
ਬਹੁਤ ਵਾਰੀ ਕੀਤੀ, ਕੋਈ ਨਹੀਂ ਸੁਣਾਈ ਦਿੰਦਾ ਇੱਥੇ ਆਣ ਕੇ। ਬਸ ਵੋਟ ਲੈਣ ਆਉਂਦੇ ਨੇ, ਵੋਟ ਲੈ ਕੇ ਚਲ ਜਾਂਦੇ ਨੇ, ਕੋਈ ਸੁਣਾਈ ਨਹੀਂ ਇਹੋ ਜਿਹੀ ਕਰਦਾ ਦੁਬਾਰਾ।
ਗੰਦਗੀ ਨੂੰ ਲੈ ਕੇ ਕੋਈ ਕੂੜੇ ਵਾਲਾ ਆਉਂਦਾ ਜੀ ਇੱਥੇ?
ਕੂੜੇ ਵਾਲਾ ਆਂਦਾ, ਬਾਹਰ ਹੀ ਆਂਦਾ ਨਾ, ਕੋਈ ਸਾਨੂੰ ਕਹਿੰਦਾ ਅਸੀਂ ਆਪ ਬਾਹਰ ਸੁੱਟਣ ਜਾਂਦੇ ਆ ਗਟਰ ਕੂੜਾ, ਉੱਥੇ ਕੂੜੇਦਾਨ ਲੱਗਾ ਤਾਂ ਉੱਥੇ ਹੀ ਸੁੱਟ ਕੇ ਆਉਂਦੇ ਆ। ਕੋਈ
ਲੱਗਦਾ ਨਹੀਂ ਜਿਸ ਤਰੀਕੇ ਤਾਰਾਂ ਇੰਨੀਆਂ ਨੇੜੀਆਂ ਨੇ, ਵੱਡਾ ਹਾਦਸਾ ਵਾਪਰ ਸਕਦਾ ਕੋਈ?
ਵਾਪਰ ਸਕਦਾ, ਪਰ ਇਹ ਸਰਕਾਰ ਨੂੰ ਵੀ ਹੋਣਾ ਚਾਹੀਦਾ।
ਭਾਜੀ ਬੱਤੀ ਵੀ ਨਹੀਂ ਆਉਂਦੀ।
ਹੂੰ?
ਭਾਜੀ ਬੱਤੀ ਵੀ ਨਹੀਂ ਆਉਂਦੀ। ਜਦੋਂ ਅੰਧੇਰਾ ਹੋ ਜਾਂਦਾ ਨਾ ਤਾਂ ਉਹ ਪੂਰੀ ਗਲੀ ਅੰ- ਜਦੋਂ ਰਾਤ ਹੋ ਜਾਂਦੀ ਨਾ, ਪੂਰੀ ਗਲੀ 'ਚ ਅੰਧੇਰਾ ਅੰਧੇਰਾ ਹੋ ਜਾਂਦਾ।
ਕੀ ਕੀ ਦਿੱਕਤ ਆਉਂਦੀ ਹੈ?
ਭਾਜੀ ਦਿੱਕਤ ਤਾਂ ਬੜੀ ਹੀ ਹੈ ਦਿੱਕਤ ਭਾਜੀ, ਇੱਥੇ ਸ਼ਰਾਬੀ ਸ਼ਰੂਬੀ ਆ ਜਾਂਦੇ ਭਾਈ ਬੜੇ ਜਣੇ ਤੇ ਬਈ ਅੰਧੇਰਾ ਹੋ ਜਾਂਦਾ ਗਲੀ ਆ ਜੇ।
ਕਦੀ ਤਾਰਾਂ ਤੋਂ ਲੱਗਿਆ ਨਹੀਂ, ਡਰ ਨਹੀਂ ਲੱਗਦਾ ਤਾਰਾਂ ਤੋਂ ਕਿ ਕਰੰਟ ਲੱਗ ਸਕਦਾ?
ਭਾਈ ਇੱਕ ਵਾਰੀ ਹਾਦਸਾ ਵੀ ਹੋਇਆ ਸੀ ਤਾਰਾਂ ਦੇ।
ਕੀ ਗੱਲ ਹੋਈ ਸੀ?
ਭਾਈ ਉਹ ਸਾਹਮਣੇ ਘਰ ਤੁਹਾਨੂੰ ਵਿਖਦਾ ਵਾ, ਟੁੱਟ ਗਿਆ ਸੀ ਤਾਰਾ ਹਾਦਸਾ ਵਿੱਚ। ਉਹਨੂੰ ਕਰੰਟ ਭਈਆ ਪਾਣੋਂ ਲੱਗਾ ਸੀ।
ਕਿਸੇ ਨੂੰ ਕਰੰਟ ਕਰੰਟ ਤੇ ਨਹੀਂ ਲੱਗਾ? ਕੀ ਗੱਲ ਹੋਈ ਸੀ?
ਉਹ ਭਈ ਐ ਨਾ ਗੁੱਡੀ ਉਡਾ ਰਹੇ ਸੀ ਤੇ ਨਾ।
ਬਿਲਕੁਲ, ਇਹ ਗੱਲਬਾਤ ਕਰਦੇ ਹਾਂ ਨੌਜਵਾਨ ਦੀ। ਇਹ ਜਿਹੜੀ ਬਾਂਹ ਆ, ਇਹ ਇਹ ਮੇਰੇ ਖਿਆਲ ਕਰੰਟ ਲੱਗਣ ਦੇ ਕਾਰਨ ਜਿਹੜੀ ਇਹ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਕੀ ਹਾਲ ਬਣੇ ਹੋਏ ਨੇ। ਕੀ ਗੱਲ ਹੋਈ ਸੀ? ਕੀ ਨਾਮ ਹੈ ਤੁਹਾਡਾ?
ਸੌਰਵ।
ਕੀ ਗੱਲ ਹੋਈ ਸੀ?
ਕਰੰਟ ਲੱਗਿਆ ਜੀ।
ਇਹ ਬਾਂਹ ਉਹਦੇ ਕਰਕੇ ਕੱਟੀ ਹੈ ਜੀ? ਕੀ ਕਿਵੇਂ ਕਰੰਟ ਕਿਵੇਂ ਲੱਗ ਗਿਆ ਸੀਗਾ?
ਮੈਂ ਪਤੰਗ ਉਡਾ ਰਿਹਾ, ਪਤੰਗ ਨਹੀਂ, ਤਾਰ 'ਚ ਅੜ ਗਈ। ਫਿਰ ਮੈਨੂੰ ਪਤਾ ਨਹੀਂ, ਮੈਂ ਬੱਚਾ ਸੀ ਜਦੋਂ, ਇੰਨੇ ਇੰਨੇ ਲਾਗੇ ਤਾਰ ਸੀ ਤੇ ਮੈਂ ਲੋਹੇ ਦੀ ਪੈਪ ਫੜੀ, ਮੈਨੂੰ ਪਤਾ ਨਹੀਂ ਮੈਂ ਲੋਹੇ ਦੀ ਪੈਪ ਚੱਕ ਲਈ ਤੇ ਨਾਲ ਕਰੰਟ ਲੱਗ ਗਿਆ ਮੈਨੂੰ।
ਹੋਰ ਵੀ ਕਿਤੇ ਲੱਗੀ ਹੈ ਸਰੀਰ ਤੇ ਜਾਂ ਸਿਰਫ ਬਾਂਹ ਤੇ ਲੱਗੀ ਸੀ?
ਸਾਰੇ ਕਿਤੇ ਲੱਗੀ।
ਭਈ ਪੱਟੇ ਦਾ ਪੂਰਾ ਛਿੱਲਿਆ ਗਿਆ।
ਕਿੱਥੇ ਕਿੱਥੇ?
ਬਿਲਕੁਲ ਇੱਕ ਵਾਰ ਦਿਖਾ ਦਿਓ ਕਿੱਥੇ ਕਰਕੇ ਲੱਗੀ ਹੈ ਤੁਹਾਡੇ, ਕਿਉਂਕਿ ਬੇਸ ਤਾਂ ਇਹ ਬਿਲਕੁਲ ਇਹ ਤਸਵੀਰਾਂ ਤੁਹਾਨੂੰ ਦਿਖਾ ਦਈਏ ਕਿਸ ਤਰੀਕੇ ਬੱਚੇ ਦਾ ਹਾਲ ਹੋਇਆ ਇਸ ਕਰੰਟ ਦੇ ਨਾਲ। ਤਾਂ ਇਹ ਤਸਵੀਰਾਂ ਕਿਸ ਤਰੀਕੇ ਇਹ ਤੁਸੀਂ ਦੇਖ ਸਕਦੇ ਹੋ ਬੱਚੇ ਦੇ ਕਰੰਟ ਦੇ ਨਾਲ ਕੀ ਹਾਲ ਹੋਇਆ ਹੋਇਆ। ਤਾਂ ਪਿੱਠ ਤੇ ਵੀ ਜਿਸ ਤਰੀਕੇ ਦੱਸ ਰਹੇ ਨੇ ਕਿ ਕੀ ਹਾਲ ਬਣਿਆ ਹੋਇਆ, ਕੀ ਕੀ ਕਾਰਨ ਹੈ ਕਿ ਸਰਕਾਰਾਂ ਇੱਥੇ ਪੁੱਛਣ ਨਹੀਂ ਆਉਂਦੇ ਆ, ਕਿਉਂਕਿ ਜਿਸ ਤਰੀਕੇ ਇੱਥੇ ਬੱਚੇ ਦਾ ਹਾਲ ਹੋਇਆ ਤਾਂ ਸਰਕਾਰਾਂ ਨੂੰ ਆਪਣੀਆਂ ਜ਼ਿੰਮੇਵਾਰੀਆਂ ਸਮਝਣੀਆਂ ਚਾਹੀਦੀਆਂ ਨੇ। ਇੱਕ ਵਾਰ ਇਹ ਤਸਵੀਰ ਤੁਸੀਂ ਦੇਖ ਸਕਦੇ ਹੋ, ਕਰੰਟ ਲੱਗਾ ਹੋਇਆ। ਤਾਂ ਤਾਂ ਇੱਕ ਵਾਰ ਤਸਵੀਰਾਂ ਤੁਹਾਨੂੰ ਦਿਖਾ ਦਈਏ ਕਿ ਇਹ ਦੇਖੋ ਤੁਸੀਂ ਅੱਡੀਆਂ ਦਾ ਕੀ ਹਾਲ ਹੋਇਆ, ਕਿ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ। ਦੋਨਾਂ ਪੈਰਾਂ ਤੇ ਹੈ ਜੀ, ਇੱਕ ਪੈਰ ਤੇ ਹੀ ਹੈ ਜੀ? ਇਹ ਸਰਜਰੀ ਹੋਈ ਹੈ। ਤੇ ਸਰਕਾਰ ਨੇ ਪੈਸੇ ਦਿੱਤੇ ਸੀਗੇ ਕਿ ਇਹ ਕਰੰਟ ਲੱਗਾ ਕਿ ਮੁਆਵਜ਼ਾ ਦਿੱਤਾ ਕੁਝ?
ਨਹੀਂ।
ਇਲਾਜ ਕਿਵੇਂ ਕਰਾਇਆ ਫਿਰ?
ਇਹ ਗਲੀ ਮਹੱਲੇ ਗਰਾਈ
ਸਾਰਾ ਮੇਰੀ ਮੰਮੀ ਨੇ ਸਾਰਾ ਸ- ਵੱਡੇ ਦਫ਼ਤਰਾਂ 'ਚ ਵੀ ਗਏ ਸੀ, ਪਰ ਕਿਸੇ ਨੇ ਗੱਲ ਨਹੀਂ ਮੰਨੀ।
ਕਿਸੇ ਨੇ ਨਹੀਂ ਮੰਨੀ ਗੱਲ।
ਕਿਸੇ ਨੇ ਨਹੀਂ ਸੁਣੀ।
ਜਦੋਂ ਵੋਟ ਪਵਾਉਣ ਜਾਂਦੇ ਕਦੀ ਕਦੀ, ਜਦੋਂ ਕੋਈ ਕਹਿੰਦਾ ਗਾ ਨਾ ਏਦਾਂ ਹਾਂ ਕਰ ਦਿੰਦੇ ਗੇ, ਪਰ ਜਦੋਂ ਦੂ- ਜਦੋਂ ਜਾਂਦੇ ਗੇ ਨਾ, ਜਦੋਂ ਵੋਟ ਵੋਟ ਖਤਮ ਹੋ ਜਾਂਦੇ, ਫਿਰ ਫਿਰ ਕੋਈ ਨਹੀਂ ਮੰਨਦਾ, ਫਿਰ ਆਪਣੀ ਮਾਰਦੇ ਗੇ, ਕੋਈ ਨਹੀਂ ਪੁੱਛਦਾ।
ਕੋਈ ਨਹੀਂ ਪੁੱਛ
ਕੀ ਸੋਚਿਆ ਸੀ ਇਹ ਸੁਪਨਾ ਕਿ ਵੱਡੇ ਹੋ ਕੇ ਕੀ ਬਣਨਾ? ਲੇਕਿਨ ਲੱਗਦਾ ਨਹੀਂ ਹੁਣ ਜਿਵੇਂ ਬਾਂਹ ਹੁਣ ਰਹਿ ਗਈ ਹੈ, ਸਰੀਰ ਤੇ ਬਿਜਲੀ ਲੱਗ ਗਈ ਹੈ, ਸਰਕਾਰ ਨੂੰ ਚਾਹੀਦਾ ਸੀਗਾ ਕਿ ਇਹ ਤਾਰਾਂ ਚੁਕਾ ਦੇ ਹੁਣ।
ਉਹਨੂੰ ਚਾਹੀਦਾ ਸੀ ਸਰ, ਉਹ ਚੁਕਾਵੇ ਤੇ ਸਹੀ, ਉਹ ਤਾਰਾਂ ਚੁਕਾਉਂਦੇ ਨਹੀਂ। ਚੰਗਾ ਘਰ ਹੀ ਇਹਨਾਂ ਦਾ, ਇਹ ਹੈਗਾ ਇਹ ਘਰ।
ਗਰੀਬ ਪਰਿਵਾਰ ਹੈ, ਇਲਾਜ ਕਿਵੇਂ ਹੋਇਆ ਸੀਗਾ, ਇੰਨਾ ਪੈਸਾ ਕਿੱਥੋਂ ਆਇਆ ਸੀ?
ਗਲੀ ਮਹੱਲੇ ਤੋਂ ਗਰਾਈ ਕਰਕੇ ਦਸ ਦਸ ਵੀਹ ਵੀਹ ਪੰਜ ਪੰਜ ਜਿੰਨੇ ਦਿੱਤੇ, ਉਹਦੇ ਕਾਰਨ ਤੇ ਗਰਾਈ ਕਰਕੇ ਕਰਾਈ ਸੀ ਸਾਰਾ।
ਆਖਰ ਚ ਫਿਰ ਆਂਢ ਗੁਆਂਢ ਮਹੱਲਾ ਹੀ ਕੰਮ ਆਇਆ।
ਮ- ਆਹੋ ਹੀ ਕੰਮ ਆਇਆ, ਹੋਰ ਕੋਈ ਕੰਮ ਤੇ ਨਹੀਂ ਆਇਆ, ਨਹੀਂ ਤੇ ਘਰ ਗਹਿਣੇ ਰੱਖਣ ਨੂੰ ਪੈ ਗਿਆ ਸੀ ਅਗਲਾ ਦਾ।
ਕਿੰਨੇ ਕੁ ਪੈਸੇ ਲੱਗ ਗਏ ਸੀਗੇ ਇਲਾਜ ਦੇ ਉੱਤੇ?
ਸੱਤ ਲੱਖ ਸੱਤ ਲੱਖ
ਕਿੰਨੇ ਕੁ ਲੱਗ ਗਏ ਉਹਨਾਂ ਨੂੰ ਪਤਾ ਵਾ।
ਹੈ ਸੱਤ ਲੱਖ।
ਸੱਤ ਲੱਖ।
ਸੋ ਇਹ ਪਰਿਵਾਰ ਦੇ ਉੱਤੇ ਜਿਸ ਤਰੀਕੇ ਵੱਡਾ ਹਾਦਸਾ ਵਾਪਰਿਆ, ਸੱਤ ਲੱਖ ਰੁਪਇਆ ਜਿਹੜਾ ਗਲੀ ਗਵਾਂਢ ਤੋਂ ਇਕੱਠਾ ਕਰਕੇ ਆਪਣੇ ਕੋਲੋਂ ਜਿੰਨਾ ਬਚਦਾ ਸੀਗਾ ਸਾਰਾ ਜੋੜ ਕੇ ਗਲੀ ਗਵਾਂਢ ਦੇ ਨਾਲ ਮਦਦ ਲੈ ਕੇ ਇਲਾਜ ਕਰਾਇਆ ਗਿਆ, ਪਰ ਵੱਡੇ ਦਫ਼ਤਰਾਂ ਤੱਕ ਵੀ ਪਹੁੰਚ ਕੀਤੀ, ਨਾ ਹੀ ਕਿਸੇ ਨੇ ਸੁਣਵਾਈ ਕੀਤੀ, ਨਾ ਹੀ ਕੋਈ ਸੁਣਨ ਲਈ ਆਇਆ। ਹੋਰ ਕੀ ਕੀ ਦਿੱਕਤ ਪਰੇਸ਼ਾਨੀਆਂ ਹੈਗੀਆਂ ਜੀ ਤੁਹਾਡੇ ਏਰੀਆ 'ਚ?
ਇਹ ਬਸ ਤਾਰਾਂ ਤੂਰਾਂ ਚੁਕਾਣੀਆਂ, ਹੋਰ ਕੀ ਕਰਾਉਣਾ, ਨਾਲ ਗਟਰ ਬੰਦ ਪਏ ਆ। ਇਹ ਵੇਖੋ ਗਲੀ ਟੁੱਟੀ ਭੱਜੀ ਆ ਵਾ, ਬੱਚੇ ਖੇਲਦੇ ਆ, ਨਾਲ ਇਹ ਟੁੱਟ ਭੱਜੀ ਜਾਂਦੇ ਬੱਚੇ।
ਇੰਨੀ ਬਦਬੂ 'ਚ ਰਹਿ ਹੁੰਦਾ ਵਾ, ਰੋਟੀ ਖਾਧੀ ਜਾਂਦੀ ਹੈ?
ਨਹੀਂ ਖਾਧੀ ਜਾਂਦੀ ਮਹਾਰਾਜ, ਕੀ ਕਰੀਏ, ਬੂਹਾ ਬੰਦ ਕਰਕੇ ਖਾਣੀ ਪੈਂਦੀ ਬਦਬੂ ਦੇ ਵਿੱਚ ਵੀ, ਕੀ ਕਰ ਸਕਦੇ ਬੰਦਾ।
ਸੋ ਇਹ ਬੱਚਿਆਂ ਦੀ ਤੁਸੀਂ ਤਸਵੀਰਾਂ ਦੇਖੋ ਕਿ ਇਹਨਾਂ ਬੱਚਿਆਂ ਦੇ ਵੀ ਸੁਪਨੇ ਨੇ, ਇਹਨਾਂ ਦੇ ਵੀ ਬੱਚੇ ਜਿਹੜੇ ਚਾਹੁੰਦੇ ਨੇ ਕਿ ਏਸੀ ਪੱਖਿਆਂ ਕੂਲਰਾਂ ਦੇ ਥੱਲੇ ਅਸੀਂ ਸੋਈਏ, ਕਿਉਂਕਿ ਨਾ ਤਾਂ ਇੱਥੇ ਬਿਜਲੀ ਹੈ ਨਾ ਪਾਣੀ ਹੈ, ਸੀਵਰੇਜ ਜਿਹੜੇ ਆ ਅੱਡ ਭਰੇ ਰਹਿੰਦੇ ਨੇ। ਅਜੀ ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਮਨਜੀਤ ਸਿੰਘ।
ਅਜੀ ਕੀ ਕੀ ਦਿੱਕਤ ਆਉਂਦੀ ਹੈ ਇਸ ਏਰੀਆ ਦੇ ਵਿੱਚ?
ਮੈਂ ਇੱਥੇ ਰਹਿੰਦਾ ਜੀ।
ਤਾਂ ਬਿਲਕੁਲ ਜਿਹੜੇ ਬਾਹਰੋਂ ਆਏ ਨੇ ਪਰ ਜਿਹੜੇ ਇੱਥੇ ਰਹਿੰਦੇ ਨੇ ਉਹਨਾਂ ਨਾਲ ਗੱਲਬਾਤ ਕਰ ਰਹੇ। ਕੀ ਨਾਮ ਹੈ ਜੀ ਤੁਹਾਡਾ?
अजीत।
ਕੀ ਕੀ ਦਿੱਕਤ ਆਉਂਦੀ ਹੈ ਇੱਥੇ ਏਰੀਆ ਦੇ ਵਿੱਚ?
अरे भाई, मैं तो हरियाणा का हूँ, मैं तो रिश्तेदारी में आ रहा हूँ, मैंने की।
ਰਹਿਣੇ ਆਏ
हाँ।
ਜੀ। ਕੀ ਕੀ ਦਿੱਕਤ ਪਰੇਸ਼ਾਨੀ ਆਉਂਦੀ ਹੈ ਭੈਣੇ?
ਇੱਕ ਪਾਣੀ ਦੀ ਵੀ ਪ੍ਰੋਬਲਮ ਆ, ਲਾਈਟ ਦੀ ਵੀ ਪ੍ਰੋਬਲਮ ਆ, ਲਾਈਟ ਵੀ ਜਾਈ ਰਹਿੰਦੀ ਆ।
ਸਰਕਾਰਾਂ ਵੋਟਾਂ ਮੰਗਣ ਆਉਂਦੀਆਂ ਨੇ ਇੱਥੇ?
ਸਫਾਈਆਂ ਕਰਾਓ, ਆ ਵੇਖੋ, ਸਵੱਛ ਭਾਰਤ ਬਣਾਓ ਨਾ।
ਸਰਕਾਰਾਂ ਵੋਟਾਂ ਮੰਗਣ ਆਉਂਦੀਆਂ ਨੇ ਇੱਥੇ?
ਹਾਂਜੀ, ਵਾਧੂ।
ਤੇ ਕਦੇ ਪੁੱਛਿਆ ਨਹੀਂ ਉਹਨਾਂ ਨੇ ਕਿ ਕੀ ਹਾਲ ਨੇ ਤੁਹਾਡੇ, ਇਹ ਹਾਲਾਤ ਸਹੀ ਕਰ ਦਿੰਦੇ ਆ ਤੁਹਾਡੇ?
ਕਹਿ ਕੇ ਚੱਲ ਜਾਂਦੇ, ਕਰਦਾ ਕੋਈ ਵੀ ਨਹੀਂ।
ਵੋਟ ਸਾਰੇ ਲੈ ਕੇ ਭੱਜ ਜਾਂਦੇ।
ਕੀ ਕੀ ਦਿੱਕਤ ਆਉਂਦੀ ਹੈ ਭਾਜੀ ਇੱਥੇ, ਪਤਾ?
हम तो हरियाणा गली चौड़ी करवा पड़ता।
ਸੋ ਬਿਲਕੁਲ ਲੋਕਾਂ ਦੀਆਂ ਕਾਫੀਆਂ ਮੁਸ਼ਕਲਾਂ ਨੇ ਗੰਦਗੀ ਨੂੰ ਲੈ ਕੇ, ਕਿਉਂਕਿ ਅੱਜ ਇਸ ਤਰੀਕੇ ਤੁਸੀਂ ਦੇਖ ਸਕਦੇ ਹੋ ਲੋਕ ਰਾਤ ਸਵੇਰ ਨੂੰ ਵੀ ਬਾਹਰ ਮੰਜਿਆਂ ਤੇ ਸੌਂਦੇ ਨੇ। ਜੋ ਦਿੱਕਤ ਪਰੇਸ਼ਾਨੀ ਹੈ ਇੱਥੇ ਬਿਜਲੀ ਨੂੰ ਲੈ ਕੇ ਜੇਕਰ ਗੱਲ ਕਰੀਏ ਜਾਂ ਬਿਜਲੀ ਤੋਂ ਲਹਿਦਾ ਪਾਣੀ ਨੂੰ ਲੈ ਕੇ ਜਾਂ ਸੀਵਰੇਜ ਨੂੰ ਲੈ ਕੇ ਬੜੀ ਦਿੱਕਤ ਹੈ, ਕਿਉਂਕਿ ਜਦ ਬਾਰਿਸ਼ ਦਾ ਸਮਾਂ ਹੁੰਦਾ ਹੈ ਤਾਂ ਦੋ ਦੋ ਤਿੰਨ ਤਿੰਨ ਫੁੱਟ ਜਿਹੜੇ ਆ ਗਲੀਆਂ ਭਰ ਜਾਂਦੀਆਂ ਤੇ ਲੋਕਾਂ ਦੇ ਘਰਾਂ ਦੇ ਅੰਦਰ ਤੱਕ ਜਿਹੜਾ ਪਾਣੀ ਚਲੇ ਜਾਂਦਾ। ਫਿਲਹਾਲ ਇਹ ਤਸਵੀਰਾਂ ਤੁਹਾਨੂੰ ਦਿਖਾ ਦਈਏ ਕਿ ਲੋਕ ਹਾਲੇ ਵੀ ਬਾਲਟੀਆਂ ਰੱਖ ਕੇ ਬੈਠੇ ਨੇ, ਕਦ ਪਾਣੀ ਆਏਗਾ, ਕਦ ਪਾਣੀ ਭਰਾਂਗੇ। ਸੋ ਇਹ ਗੰਦੀਆਂ ਨਾਲੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਭਿਣ ਭਣਾਉਂਦੀਆਂ ਮੱਖੀਆਂ ਹਰ ਥਾਂ ਤੇ ਭਰਪੂਰ ਬੈਠੀਆਂ ਹੋਈਆਂ ਨੇ ਕਿ ਲੋਕਾਂ ਨੂੰ ਜਿਹੜੀਆਂ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਉਸ ਬਾਰੇ ਆਖਰਕਾਰ ਪੁੱਛੇਗਾ ਕੌਣ? ਵੋਟਾਂ ਮੰਗਣ ਲਈ ਆਉਂਦੇ ਨੇ ਕਿ ਇਹਨਾਂ ਦੇ ਲੋਕਾਂ ਦੇ ਹਾਲਾਤ ਕਿਵੇਂ ਦੇ ਨੇ, ਇਹਨਾਂ ਦੇ ਲੋਕਾਂ ਦੇ ਵੀ ਸੁਪਨੇ ਹੈਗੇ ਨੇ ਕਿ ਉਹ ਕੀ ਸੋਚਦੇ ਨੇ, ਕਿਸ ਤਰੀਕੇ ਇਹਨਾਂ ਦੇ ਹੱਲ ਹੋ ਸਕਦੇ ਨੇ, ਕਿਉਂਕਿ ਬੜੀਆਂ ਮੁਸ਼ਕਲਾਂ ਇਸ ਏਰੀਏ ਦੇ ਵਿੱਚ ਹੈਗੀਆਂ। ਦੂਰ ਦੂਰ ਤੱਕ ਸਿਰਫ ਗੰਦਗੀ ਤੇ ਮੱਖੀਆਂ ਦੇ ਨਾਲ ਏਰੀਆ ਜਿਹੜਾ ਭਰਿਆ ਹੋਇਆ। ਸੋ ਜੋ ਹਾਲ ਨੇ ਇਸ ਏਰੀਏ ਦੇ ਉੱਤੇ ਤੁਸੀਂ ਦੇਖ ਸਕਦੇ ਹੋ, ਮੱਝਾਂ ਗਾਵਾਂ ਵੀ ਏਰੀਏ ਦੇ ਵਿੱਚ ਗਲੀਆਂ ਦੇ ਵਿੱਚ ਜਿਵੇਂ ਤੁਰ ਰਹੇ ਆ। ਗੱਲਬਾਤ ਕਰ ਲੈਂਦੇ ਆ ਕਿਸ ਤਰੀਕੇ ਨਾਲ ਲੋਕ ਇੱਥੇ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਕਰ ਰਹੇ। ਕੀ ਨਾਮ ਹੈ ਜੀ ਤੁਹਾਡਾ ਜੀ? ਜੀ ਕੀ ਕੀ ਦਿੱਕਤ ਪਰੇਸ਼ਾਨੀ ਹੈਗੀ ਹੈ ਤੁਹਾਡੇ ਏਰੀਆ ਦੇ ਵਿੱਚ? ਉੱਠ ਜਾਓ ਜੀ। ਕੀ ਕੀ ਦਿੱਕਤ ਪਰੇਸ਼ਾਨੀ ਹੈ ਜੀ?
ਕੀ ਦਿੱਕਤ? ਸਾਰੀ ਦਿੱਕਤਾਂ ਹੈਗੀ ਆ, ਕੋਈ ਪਾਣੀ ਪੂਣੀ ਦਾ ਹਿਸਾਬ ਕਿਤਾਬ ਖਰਾਬ ਹੈਗਾ ਵਾ।
ਭਾਜੀ, ਅੱਜ ਇੱਕ ਮਹੀਨਾ ਹੋ ਗਿਆ ਪਾਣੀ ਨਹੀਂ ਆ ਰਿਹਾ।
ਪਾਣੀ ਦਾ ਮਹੀਨੇ ਹੀ ਹੋ ਗਿਆ।
ਕਿੰਨੀ ਦੇਰ ਹੋ ਗਈ ਪਾਣੀ ਨਹੀਂ ਆਇਆ?
ਗਰਮੀ ਜਦੋਂ ਆਪਾਂ ਪੈ ਜਾਂਦੀ ਤੇ ਫਿਰ ਗਰਮੀਆਂ ਵਿੱਚ ਸ਼ੁਰੂ ਹੋ ਜਾਂਦਾ।
ਹੋਰ ਕੀ ਕੀ ਦਿੱਕਤ ਪਰੇਸ਼ਾਨੀ ਆਉਂਦੀ ਹੈ ਜੀ?
ਹੋਰ ਸਫਾਈ ਸਫੂਈ ਗਲੀਆਂ ਵਿੱਚ ਬਸ, ਹੋਰ ਗੱਡ
ਤੇ ਅਸੀਂ ਦੇਖਿਆ ਕਿ ਤਾਰਾਂ ਬੜੀਆਂ ਨੇੜੇ ਹੈਗੀਆਂ ਨੇ ਤੁਹਾਡੇ, ਤਾਰਾਂ ਨਾਲ ਵੱਡਾ ਹਾਦਸਾ ਵਾਪਰ ਸਕਦਾ ਜੀ, ਕੋਈ ਕਰੰਟ ਬਿਜਲੀ ਲੱਗ ਸਕਦਾ।
ਹੋ ਸਕਦਾ ਜੀ, ਹੋ ਸਕਦਾ। ਤਾਰਾਂ ਦਾ ਵੀ ਸਾਰਾ ਜੰਜਾਲ ਪਿਆ ਹੈ ਸਾਰਾ ਕੁਛ ਨਹੀਂ।
ਬਿਲਕੁਲ, ਹੋਰ ਗੱਲਬਾਤ ਕਰਦੇ ਆ ਮੁਹੱਲਾ ਵਾਸੀਆਂ ਨਾਲ, ਕੀ ਕੀ ਦਿੱਕਤ ਆਉਂਦੀ ਹੈ ਜੀ?
ਭਾਜੀ, ਸਭ ਤੋਂ ਪਹਿਲੇ ਤੇ ਇੱਥੇ ਪਾਣੀ ਨਹੀਂ ਹੈਗਾ। ਬੱਤੀ ਰਾਤੀ ਵੀ ਬੰਦ ਕਰ ਦਿੰਦੇ ਆ, ਜਿਹੜੇ ਮਰੀਜ਼ ਹੈਗੇ ਘਰ ਦੇ ਵਿੱਚ ਉਹਨਾਂ ਨੂੰ ਪਰੇਸ਼ਾਨੀ, ਬੱਚਿਆਂ ਨੂੰ ਪਰੇਸ਼ਾਨੀ, ਛੱਤ ਦੇ ਉੱਤੇ ਜਗ੍ਹਾ ਨਹੀਂ ਹੈਗੀ, ਤਾਰਾਂ ਇੰਨੀਆਂ ਲੰਬੀਆਂ ਪਾਤੀਆਂ ਜੇ ਜੇ ਕਿਸੇ ਨੂੰ ਕੁਝ ਹੋ ਜੇ ਗਰਮੀ ਦੇ ਵਿੱਚ ਤੇ ਕੋਈ ਭੱਜ ਨਹੀਂ ਸਕਦਾ, ਨਾ ਹੀ ਇੱਥੇ ਕੋਈ ਮੋਟਰ ਆ ਸਕਦੀ ਹੈ। ਪਾਣੀ ਦੀ ਇੰਨੀ ਪਰੇਸ਼ਾਨੀ ਹੈ ਪੀਣ ਦੇ ਕਰਕੇ, ਸਾਨੂੰ ਪਾਣੀ ਦਸ ਦਸ ਮੀਲ ਦੂਰੋਂ ਇੱਥੋਂ ਲਿਆਉਣਾ ਪੈਂਦਾ ਬਾਹਰੋਂ। ਪਾਣੀ ਦਾ ਨਾ ਕੋਈ ਸੁਣਵਾਈ ਕਰਦੇ, ਨਾ ਮੋਟਰ ਬਣਾਉਂਦੇ ਪਏ ਨੇ। ਅੱਜ ਦੋ ਮਹੀਨੇ ਤੋਂ ਉੱਪਰ ਹੋ ਗਿਆ, ਕੋਈ ਨਹੀਂ ਸੁਣਦਾ, ਨਾ ਕੋਈ ਪ੍ਰਧਾਨ, ਨਾ ਕੋਈ ਮੰਤਰੀ, ਕੋਈ ਨਹੀਂ ਸੁਣਦਾ।
ਸੋ ਕਦੇ ਸਰਕਾਰਾਂ ਨੂੰ ਕੀਤੀ ਹੈ ਕੰਪਲੇਂਟ ਕੀਤੀ ਹੈ ਕਿਸੇ ਨੂੰ ਕਿ ਹਾਂ ਵੀ ਤਾਰਾਂ ਨੇੜੇ ਨੇ, ਗੰਦਗੀ ਹੈ, ਪਾਣੀ ਹੈ ਜਾਂ ਸੀਵਰੇਜ ਨੂੰ ਲੈ ਕੇ ਕਿਸੇ ਨੂੰ ਕੰਪਲੇਂਟ ਕੀਤੀ ਹੈ?
ਕੰਪਲੇਂਟ ਸਭ ਨੂੰ ਕਰੀਦੀ ਆ ਭਾਜੀ, ਪਰ ਸੁਣਦਾ ਕੋਈ ਨਹੀਂ। ਅਗਲੇ ਕਹਿੰਦੇ ਆ ਕਿ ਜਾ ਕੇ ਫਿਰ ਬਾਹਰਲੇ ਮੰਤਰੀਆਂ ਨੂੰ ਮਿਲੋ, ਉਹਨੂੰ ਮਿਲੋ, ਕੋ ਹੁਣ ਇੱਥੇ ਕੌਣ ਆਏਗਾ ਸੁਣਨ ਵਾਲਾ? ਕੋਈ ਹੈ ਨਹੀਂ।
ਵੋਟਾਂ ਮੰਗਣ ਨਹੀਂ ਆਉਂਦੇ ਜੀ ਇੱਥੇ?
ਸਭ ਆਂਦੇ ਆ, ਜੇ ਉਹਨਾਂ ਨੂੰ ਕਹਿੰਦੇ ਆ ਤੇ ਉਹ ਕਹਿੰਦੇ ਆ ਕੋਈ ਗੱਲ ਨਹੀਂ, ਹੋ ਜਾਊਗਾ, ਇਸ ਤੋਂ ਬਾਅਦ ਕੋਈ ਗੱਲ ਨਹੀਂ।
ਕਿੰਨੇ ਸਾਲਾਂ ਤੋਂ ਇਹ ਲਾਰੇ ਲਾਉਂਦੇ ਆ ਰਹੇ ਜੀ?
ਇਹ ਵੀ ਹੋ ਗਿਆ ਤੇ ਜਦੋਂ ਦੇ ਇੰਨੇ ਦੇ ਗਏ ਸੀ, ਹੁਣ ਇੰਨੇ ਹੋ ਗਏ, ਤਦ ਤੱਕ ਤੇ ਇਹ ਲਾਰੇ ਹੀ ਹੈਗੇ ਆ ਭਾਜੀ।
ਮਤਲਬ ਵੀਹ ਪੱਚੀ ਸਾਲ ਤੋਂ ਉੱਪਰ ਹੋ ਚੁੱਕੇ ਨੇ।
ਹਾਂ, ਇੰਨੇ ਤੇ ਹੋ ਹੀ ਗਏ ਆ। ਹੁਣ ਤਾਂ ਪਾਣੀ ਦਾ ਸਾਲ ਹੋ ਗਿਆ ਨਹੀਂ ਸੁਣਦਾ ਪਿਆ ਕੋਈ।
ਸੋ
ਪਾਣੀ ਵਾਸਤੇ ਕਹਿੰਦੇ ਆ, ਮੋਟਰ ਵੇਲੋ, ਸਾਰਿਆਂ ਨੂੰ ਪੁੱਛ ਲਓ, ਇੱਥੇ ਬਸ ਪਾਣੀ ਦੀ ਇੰਨੀ ਕੁ ਪਰੇਸ਼ਾਨੀ ਹੈਗੀ ਕਿ ਪੁੱਛੋ ਨਾ। ਨਹਾਉਣ ਧੋਣ ਤੇ ਭਾਜੀ ਬਹੁਤ ਦੂਰ ਕਿਤੇ ਆਂਦਾ ਪਿਆ ਜੇ, ਦੂਸਰੇ ਮਹੱਲੇ 'ਚ ਉਹਨਾਂ ਕੋਲ ਲੈ ਕੇ ਆਈਦਾ ਪੀਣ ਵਾਸਤੇ, ਨਹਾਉਣ ਧੋਣ ਦੀ।
ਫਿਰ ਪਾਣੀ ਕਿੱਥੋਂ ਲੈ ਕੇ ਆਉਂਦੇ ਹੋ ਜੀ ਇੰਨਾ ਨਾ ਲੰਬਾ ਸਫ਼ਰ?
ਤੇ
ਸੋ ਇੱਥੇ ਸੱਤ ਅੱਠ ਸੌ ਮਕਾਨ ਹੈ, ਸਾਰਿਆਂ ਦਾ ਇਹੀ ਹਾਲ ਹੈ।
ਸਭ ਦਾ ਹੀ ਹਾਲ।
ਸੋ ਇਹ ਜਿਹੜੇ ਬੱਚੇ ਨੇ, ਇਹਨਾਂ ਦੇ ਵੀ ਸੁਪਨੇ ਨੇ ਕਿ ਇਹ ਕੁਝ ਕਰਨ, ਇਹ ਵੀ ਕੁਝ ਏਸੀਆਂ ਦੇ ਪੱਖਿਆਂ ਦੇ ਥੱਲੇ ਸੌਣ। ਕਿਉਂਕਿ ਗੱਲਬਾਤ ਜਾਰੀ ਰੱਖਦੇ ਹਾਂ, ਕੀ ਕੀ ਦਿੱਕਤ ਪਰੇਸ਼ਾਨੀ। ਕੀ ਨਾਮ ਹੈ ਜੀ ਤੁਹਾਡਾ?
ਆਚਲ।
ਕੀ ਕੀ ਦਿੱਕਤ ਪਰੇਸ਼ਾਨੀ ਆਉਂਦੀ ਹੈ ਜੀ ਇੱਥੇ?
दिक्कत तो कोई नहीं है, वैसे तो ठीक ही है।
ਕੀ ਕੀ ਮਾਤਾ ਜੀ, ਕੀ ਕੀ ਦਿੱਕਤ ਪਰੇਸ਼ਾਨੀ ਆਉਂਦੀ ਹੈ ਜੀ
मैं बाहर से।
ਜੀ ਕੀ ਕੀ ਦਿੱਕਤ ਪਰੇਸ਼ਾਨੀ ਹੈਗੀ ਹੈ ਜੀ ਇਸ ਏਰੀਏ ਦੇ ਵਿੱਚ ਜੀ?
ਬੋਲ ਤਾਂ ਹੁਣ ਮੈਂ ਬਾਰ ਬਾਰ।
ਜੀ ਕੀ ਕੀ ਦਿੱਕਤ ਪਰੇਸ਼ਾਨੀ?
ਬਸ ਸੀਵਰ ਭਰਦਾ, ਹੋਰ ਕੋਈ ਨਹੀਂ ਦਿੱਕਤ ਹੈਗੀ।
ਲੈਟਰਿੰਗ ਬੜੀ ਤੈਰਦੀ ਹੈਗੀ।
ਲੋਕ ਵੋਟਾਂ ਮੰਗਣ ਨਹੀਂ ਆਉਂਦੇ ਇੱਥੇ ਲੀਡਰ ਜੀ?
ਨਹੀਂ, ਆਂਦੇ ਆ।
ਤੇ ਉਹਨਾਂ ਨੇ ਕਦੀ ਕਿਹਾ ਨਹੀਂ ਤੁਹਾਡੇ ਮਸਲੇ ਹੱਲ ਕਰਾ ਦਈਏ?
वो जिस दिन जब वोट का टाइम आता है ना, तभी आते हैं, नहीं तो फिर वो दिखते ही नहीं है।
ਸੋ ਜਿਸ ਤਰੀਕੇ ਤਾਰਾਂ ਤੁਸੀਂ ਦੇਖ ਸਕਦੇ ਹੋ ਇੰਨੀਆਂ ਨੇੜੀਆਂ, ਵੱਡਾ ਹਾਦਸਾ ਵਾਪਰ ਸਕਦਾ, ਬਿਜਲੀ ਲੱਗ ਸਕਦੀ ਹੈ ਕਿਸੇ ਨੂੰ ਜੀ।
ਤੁਸੀਂ ਵੀ ਆ ਜਾਇਓ,
ਹੂੰ।
ਤੁਸੀਂ भी कभी दिखते नहीं आए। जो वोट का टाइम है ਤੁਸੀਂ भी अब आए हो। पहले आते तो क्या पता सुविधा भी होती है ना भाई। अब क्या के क्या फायदा आपके आने के फायदे क्या?
ਨਹੀਂ, ਤੁਸੀਂ ਇੱਥੇ ਕਿੰਨੇ ਕਿੰਨੇ ਸਾਲਾਂ ਤੋਂ ਇੱਥੇ ਰਹਿ ਰਹੇ ਹੋ ਤੁਸੀਂ?
मैं तो इधर न्यू इधर दी तो मेरे को पाँच साल हो गए हैं, जब से देख रही है ऐसी ही है।
ਸੋ ਕਦੇ ਕਿਸੇ ਨੇ ਪੁੱਛਿਆ ਇੱਥੇ ਕੀ ਹਾਲ ਨੇ, ਕਿ ਤੁਹਾਡੇ ਹਾਲਾਤ ਸਹੀ ਕਰ ਦਈਏ?
कुछ नहीं है, बस कहते हैं आते हैं, वादा कर जाते हैं, कोई फिर वादा आगे कुछ होता ही नहीं है, बस लारे ही है।
ਲਾਰੇ ਹੀ ਹੈ। ਸੋ ਤੁਹਾਡੇ ਬੱਚਿਆਂ ਦੇ ਵੀ ਸੁਪਨੇ ਨੇ ਜਿਹੜੇ, ਜਿਵੇਂ ਲੀਡਰਾਂ ਦੇ ਬੱਚੇ, ਸ਼ਾਹੂਕਾਰਾਂ ਦੇ ਬੱਚੇ ਏਸੀਆਂ 'ਚ ਸੋ ਰਹੇ ਨੇ, ਉਹਨਾਂ ਦੇ ਸੁਪਨੇ ਨਹੀਂ ਹੈਗੇ ਜਿਵੇਂ ਤੁਹਾਡੇ ਬੱਚਿਆਂ ਦੇ ਨੇ?
वो तो सामने होते हैं, अब क्या कर सकते हैं।
ਸੋ ਕੀ ਲੱਗਦਾ, ਲਾਰੇ ਲੱਪੇ ਛੱਡ ਕੇ ਜੇਕਰ ਆਮ ਲੋਕਾਂ ਦੀ ਸਰਕਾਰ ਬਣਦੀ ਹੈ ਤਾਂ ਲੋਕੀ ਖੁਦ ਵੋਟਾਂ ਪਾਉਣ ਜਾਣਗੇ, ਮੰਗਣ ਦੀ ਲੋੜ ਹੀ ਨਹੀਂ ਪਏਗੀ?
क्या कर सकते हैं, सब जनता के हाथ में है। वो तो हम हम तो कुछ और ही बोल लेंगे, है ना? वही वही तो मैं कह रही हूँ।
ਨਹੀਂ, ਪਰ ਫਿਰ ਵੀ ਤੁਸੀਂ ਕੀ ਅਪੀਲ ਕਰਨੀ ਚਾਹੁੰਦੇ ਹੋ ਸਰਕਾਰਾਂ ਨੂੰ, ਜੋ ਤੁਹਾਡੀਆਂ ਮੁਸ਼ਕਲਾਂ ਨੇ ਤੁਸੀਂ ਹੱਲ ਕਰਵਾਉਣਾ ਚਾਹੁੰਦੇ ਹੋ?
मैं आ कहने जाती हूँ कि जब वो जो कहते हैं वो करो, या तो फिर यहाँ पे आओ मत। यहाँ पे आते हैं, झूठे झूठे वादे कर जाते हैं, फिर यहाँ पे कुछ करते ही नहीं है। यहाँ कोई
ਇੱਥੇ ਲੋਕ ਦੱਸ ਰਹੇ ਨੇ ਕਿ ਮਹੀਨਾ ਮਹੀਨਾ ਪਾਣੀ ਨਹੀਂ ਆਉਂਦਾ, ਫਿਰ ਪਾਣੀ ਕਿੱਥੋਂ ਭਰ ਕੇ ਲੈ ਕੇ ਆਉਂਦੇ ਹੋ?
पानी तो आता है, यहाँ पे मेन है गटर। गटर ये देखो इतना नीचा है, इससे इतनी नीचे रसोई है, ये पानी भर जाता है, लैटरिन भी आ जाती है रसोई च, उधर खड़े होके खाना बनाना पड़ता है ਸਾਨੂੰ।
ਇੰਨੀ ਬਦਬੂ ਚ, ਇੰਨੀ ਗੰਦਗੀ ਚ ਖਾਧਾ ਪੀਤਾ ਜਾਂਦਾ, ਰੋਟੀ ਖਾਧੀ ਜਾਂਦੀ?
तो की करा फिर, की करा, पेट के लिए तो खाना ही पड़ता है। जब हम खाएंगे नहीं तो फिर बच्चे क्या करेंगे? फिर बच्चों को रोटी कैसे नहीं देंगे?
ਬਿਲਕੁਲ।
उधर जाते हैं कंप्लेन लिखाने के लिए, वहाँ पे कंप्लेन लिखते हैं, फोन करते हैं, हाँ जी आ जाएंगे, आज आ जाएंगे, आज आ जाएंगे। फिर हम फोन करके खुद कहते हैं आते हैं, फिर हमसे वो पैसे लेते हैं, घर घर से पैसे ले।
ਕੂੜੇ ਵਾਲੇ, ਕੂੜੇ ਵਾਲੇ ਦੇ ਤਾਂ ਸਰਕਾਰੀ ਨੌਕਰੀ, ਉਹਨਾਂ ਨੂੰ ਤਾਂ ਸਰਕਾਰੀ ਤਨਖਾਹ ਮਿਲ ਰਹੀ ਹੈ ਜੀ।
हाँ जी, जो आते हैं गटर वाले वो भी पैसे लेते हैं। हाँ जी, कूड़े वाली गाड़ी भी नहीं आती है, तीन दिन बाद आती है, चार दिन बाद आती है, नहीं तो आती ही नहीं है इधर।
ਫਿਰ ਕਦੇ ਸਵਾਲ ਨਹੀਂ ਪੁੱਛਿਆ ਉਹਨਾਂ ਨੂੰ ਕਿ ਤੁਸੀਂ ਪੈਸੇ ਕਾਹਦੇ ਮੰਗ ਰਹੇ ਹੋ, ਤੁਹਾਡੀਆਂ ਤੇ ਤਨਖਾਹਾਂ ਲੱਗੀਆਂ ਹੋਈਆਂ ਨੇ?
कहते हैं कि हड़ताल चल रही है ਸਾਡੀ, और क्या कहते हैं हम क्या
ਫਿਰ ਹੜਤਾਲ 'ਚ ਲੈਣ ਕੀ ਆਏ ਨੇ? ਉਹ ਉੱਪਰੋਂ ਪੈਸੇ ਬਣਾਉਣ ਆਏ ਨੇ?
वो बनाते हैं, वो तो कहीं ना कहीं खाद खाना ही पड़ेगा उनको। सरकार नहीं दे रही तो ज- जनता से खा रहे हैं।
ਕੰਪਲੇਂਟ ਕੀਤੀ ਸੀਗੀ ਉਹਨਾਂ ਦੀ ਕਿਤੇ?
कंप्लेन कि, किसਨੂੰ दूं सर? कोई सुनता नहीं इधर, साफ सी गल है, कोई नहीं सुनता इधर।
ਭਾਈ ਜੀ, ਕੀ ਕੀ ਦਿੱਕਤ ਪਰੇਸ਼ਾਨੀ ਹੈਗੀ ਆ ਜੀ ਤੁਹਾਡੇ ਏਰੀਆ ਦੇ ਵਿੱਚ, ਮਹੱਲੇ ਦੇ ਵਿੱਚ?
ਮੁਹੱਲੇ 'ਚ ਸਾਰੀ ਪਰੇਸ਼ਾਨੀ ਆ।
ਕੀ ਕੀ ਦਿੱਕਤਾਂ ਨੇ?
ਕੋਈ ਵਿਕਾਸ ਕੀਤਾ ਹੈਗਾ ਤਾਂ ਤਾਂ ਹੀ ਆ, ਪਰੇਸ਼ਾਨੀ ਆ ਸਮਝ ਲਓ।
ਕਿੰਨੇ ਸਾਲ ਹੋ ਗਏ ਤੁਹਾਨੂੰ ਇੱਥੇ ਰਹਿੰਦੇ?
ਮੈਨੂੰ ਤੇ ਦੋ ਸਾਲ ਹੋਏ ਆ।
ਦੋ ਸਾਲ ਹੋ ਗਏ, ਤੇ ਕੋਈ ਪੁੱਛਣ ਆਇਆ ਅਜੇ ਤੱਕ ਕਿ ਇਕੱਲੀਆਂ ਵੋਟਾਂ ਹੀ ਮੰਗਣ ਆਇਆ ਜੀ?
ਕੋਈ ਨਹੀਂ ਆਇਆ, ਵੋਟਾਂ ਲਈ ਆਉਂਦੇ ਆ, ਇਹ ਵੋਟਾਂ ਲਈ ਆਉਂਦੇ ਆ ਇਸ ਟਾਈਮ। ਉਹ ਵੀ ਇਹਨਾਂ ਨੇ ਦੋ ਮਹੀਨੇ ਆਉਣਾ, ਬਾਅਦ ਚ ਨਹੀਂ ਆਉਣਾ।
ਕੀ ਕਹਿਣਾ ਚਾਹੋਗੇ ਸਰਕਾਰਾਂ ਨੂੰ ਸਾਡੇ ਰਾਹੀਂ, ਮੀਡੀਆ ਰਾਹੀਂ ਕੀ ਕਹਿਣਾ ਚਾਹੋਗੇ?
ਸਰਕਾਰਾਂ ਨੂੰ ਕੀ ਕਹੀਏ, ਜੇ ਸੁਣਦੇ ਆ ਤੇ ਫਿਰ ਤਾਂ ਕਹੀਏ, ਜੇ ਸੁਣਨਾ ਨਹੀਂ ਫਿਰ ਕਹਿੰਦਾ ਫਾਇਦਾ ਹੋਏਗਾ।
ਨਹੀਂ ਸੁਣਦੀਆਂ ਨੇ ਸਰਕਾਰਾਂ ਤਾਂ ਕਹਿੰਦੇ ਅਸੀਂ ਸੁਣਦੇ।
ਨਹੀਂ ਸੁਣਦੀਆਂ, ਨਹੀਂ ਸੁਣਦੀਆਂ ਭਾਈ। ਤੁਸੀਂ ਦੱਸੋ, ਤੁਸੀਂ
ਸਰਕਾਰਾਂ ਤਾਂ ਵੱਡੇ ਵੱਡੇ ਵਾਅਦੇ ਕਰਦੇ ਨੇ ਕਿ ਅਸੀਂ ਆਮ ਲੋਕਾਂ ਦਾ ਬੜਾ ਸੋਚਿਆ।
ਕੀ ਸੋਚਿਆ? ਕਿੰਨੀ ਜਨਤਾ ਇੱਥੇ ਪਬਲਿਕ ਵਿਚਾਰੀ ਭੁੱਖੀ ਮਰਨ ਦੀ ਆ, ਹੈਗਾ ਕੋਈ? ਤੁਸੀਂ ਆ ਗਊਸ਼ਾਲਾ ਬਾਹਰ ਜਾ ਕੇ ਦੇਖੋ, ਕਿੰਨੀ ਗਊ ਬਾਹਰ ਹੈਗੀਆਂ।
ਕਿ ਲੀਡਰਾਂ ਦੇ ਘਰ ਦੇ ਬਾਹਰ ਇੰਨੀ ਗੰਦਗੀ ਹੁੰਦੀ?
ਕਦੀ ਵੀ ਨਹੀਂ ਹੁੰਦੀ। ਤੁਸੀਂ ਜਾ ਕੇ ਦੇਖੋ ਤੇ ਕੀ ਕਿਤੇ।
ਟੈਕਸ ਲੀਡਰ ਵੀ ਓਨਾ ਹੀ ਭਰ ਰਿਹਾ ਜਿੰਨੀ ਕਮਾਈ ਕਰ ਰਿਹਾ, ਜਿੰਨੀ ਤੁਸੀਂ ਕਮਾਈ ਕਰ ਰਹੇ ਹੋ ਤੁਸੀਂ ਵੀ ਓਨਾ ਟੈਕਸ ਭਰ ਰਹੇ ਹੋ ਉਹਦੇ ਅਕੋਰਡਿੰਗ, ਪਰ ਗੰਦਗੀ ਕਿਉਂ?
ਸਗੋਂ ਦੂਣਾ ਭਰਦਾ ਭਾਈ, ਭਾਈ ਗਰੀਬ ਦੂਣਾ ਭਰਦਾ, ਗਰੀਬ ਟੈਕਸ ਦੂਣਾ ਭਰਦਾ ਵਾ, ਲੀਡਰ ਘੱਟ ਭਰਦੇ ਆ।
ਹੂੰ
ਇੰਨੀ ਗੱਲ ਤਾਂ ਤੁਹਾਨੂੰ ਵੀ ਪਤਾ ਹੀ ਆ।
ਹੂੰ
ਇਸ ਕਰਕੇ ਉਹਨਾਂ ਨੂੰ ਦੇਖਣਾ ਚਾਹੀਦਾ ਆਪ ਆ ਕੇ। ਅੱਜ ਜਦੋਂ ਮੀਂਹ ਜਾਂ ਕਣੀ ਆਉਂਦੀ, ਇੱਥੇ ਵੇਖੋ ਕਿੰਨਾ ਪਾਣੀ ਭਰਦਾ, ਗੰਦ ਹੁੰਦਾ, ਗਿੱਟਿਆ ਗਿੱਟਿਆ ਇਹਨਾਂ ਪਾਣੀ ਭਰਦਾ ਭਾਈ।
ਕਿੰਨਾ ਕਿੰਨਾ ਪਾਣੀ ਭਰ ਜਾਂਦਾ ਜੀ ਇੱਥੇ?
ਠੀਕ ਆ, ਉਹ ਬਾਹਰ ਜਾ ਕੇ ਦੇਖੋ, ਮੀਟਰ ਦੇਖੋ ਬਾਹਰ, ਆਹ ਤਾਰਾਂ ਦੇਖੋ, ਕਿਸੇ ਦਾ ਬੱਚਾ ਜਾਂ ਕੁਛ ਵੀ ਲਮਕ ਜਾਵੇ ਜਾਂ ਕਿਤੇ, ਆਹ ਦੇਖ ਲਓ ਤਾਰਾਂ ਸਿਰ ਤੇ ਧਰਤਾਂ ਉੱਤੇ ਹੀ ਆ।
ਸੋ ਇਸ ਵਾਰ ਜੇ ਵੋਟਾਂ ਮੰਗਣ ਆਏ ਤੇ ਫੇਰ ਕੀ ਕਹੋਗੇ?
ਵੋਟ ਦੇਣੀ ਕਿਉਂ ਆ? ਦੇਣੀ ਵੋਟ ਦਾ ਦੇਖੋ ਭਾਈ, ਗੱਲ ਕੀ ਏ, ਵੋਟ ਵਿਕਦੀ ਆ, ਉਹ ਵੇਚ ਲੈਂਦੇ ਲੋਕੀ, ਖਰੀਦ ਲੈਂਦੇ ਕਿਤੇ।
ਸਹੀ ਗੱਲ ਹੈ। आओ देखो इधर,
ਠੀਕ ਹੈ।
ਜੀ।
आओ देखो कितना ਨੀਵਾਂ हैगा इधर। जब सीवर भरता है तो कितना भ- इधर भर जाता है गंदा पानी, इधर भर जाता है। इधर देखो, इधर लैटरिन तैर तैरती है, टॉयलेट वगैरह तैरती है, सारी नहर बन जाती है।
ਇਹ ਇਹ ਸੀਵਰੇਜ ਹੈ ਜੀ?
हाँ जी, ये सीवर का है इधर
ਇਹ ਸੀਵਰੇਜ ਭਰ ਜਾਂਦੇ ਨੇ ਜਦ ਮੀਂਹ ਕਣੀ ਹੁੰਦੀ ਆ ਉਦੋਂ ਵੀ
इधर भर जाता है, इधर कितना ਨੀਵਾਂ है इधर।
ਉਹ ਬਾਹਰ ਦੇਖੋ ਭਾਈ ਦੀ ਤਾਰਾਂ ਘੁੰਮਣ ਦੇਖੋ।
ਉਦੋਂ ਵੀ ਤੇ ਇੱਕ ਵਾਰ ਤੁਹਾਨੂੰ ਬਾਹਰੋਂ ਤਸਵੀਰਾਂ ਦਿਖਾ ਦਿੰਦੇ ਆ ਕਿਸ ਤਰੀਕੇ ਇੱਥੇ ਲੋਕਾਂ ਨੂੰ ਕਹਿ ਸਕਦੇ ਆ ਕਿ ਆਜ਼ਾਦੀ ਸਾਨੂੰ ਉੱਨੀ ਸੌ ਸੰਤਾਲੀ ਚ ਮਿਲ ਗਈ ਸੀਗੀ, ਪਰ ਹਾਲੇ ਵੀ ਕੁਝ ਲੋਕ ਹੈਗੇ ਨੇ ਜਿਹੜੇ ਚੰਗੀ ਤਰ੍ਹਾਂ ਆਜ਼ਾਦ ਨਹੀਂ ਜੀ ਪਾ ਰਹੇ, ਜਿਹੜੇ ਅਸੀਂ ਅੱਜ ਵੀ ਨਹੀਂ ਕਹਿ ਸਕਦੇ ਕਿ ਸਾਨੂੰ ਆਜ਼ਾਦੀ ਮਿਲ ਚੁੱਕੀ ਹੈ। ਨਰਕ ਭਰੀ ਜ਼ਿੰਦਗੀ ਅੱਜ ਵੀ ਲੋਕ ਜੀ ਰਹੇ ਨੇ। ਇੱਕ ਵਾਰ ਇਹ ਤਸਵੀਰਾਂ ਇਹ ਤੁਸੀਂ ਤੀ- ਦੇਖ ਸਕਦੇ ਹੋ ਕਿ ਮੀਟਰ ਹੈ, ਨਾਲ ਹੀ ਉੱਤੇ ਤਾਰਾਂ ਤੇ ਨਾਲ ਹੀ ਥੱਲੇ ਪਾਣੀ ਹੈ। ਜੇਕਰ ਇੱਥੇ ਕੋਈ ਵੱਡੀ ਸ਼ਾਰਟ ਸਰਕਟ ਦੇ ਨਾਲ ਕੋਈ ਵੱਡਾ ਹਾਦਸਾ ਹੋ ਜਾਂਦਾ ਹੈ, ਵੱਡੀ ਘਟਨਾ ਵਾਪਰ ਜਾਂਦੀ ਹੈ, ਤਾਂ ਕੌਣ ਜ਼ਿੰਮੇਵਾਰ ਹੋਏਗਾ? ਇਹ ਤਸਵੀਰਾਂ ਤੁਸੀਂ ਦੇਖੋ ਕਿ ਨੇੜੇ ਪਾਣੀ ਹੈ, ਉੱਥੇ ਮੀਟਰ ਹੈ, ਉੱਥੇ ਹੀ ਤਾਰਾਂ ਹੈ ਤੇ ਤਾਰਾਂ ਦੇ ਉੱਤੇ ਮੱਖੀਆਂ ਜਿਹੜੀਆਂ ਭਿਣ ਭਣਾਉਂਦੀਆਂ ਇੱਥੇ ਗੰਦਗੀ ਲੈ ਕੇ ਆ ਰਹੀਆਂ ਨੇ। ਕੀ ਕੀ ਮੁਸ਼ਕਲਾਂ ਸੀਗੀਆਂ ਤੁਹਾਨੂੰ ਦਿਖਾਈਆਂ ਇਸ ਹਿੰਦੁਸਤਾਨੀ ਬਸਤੀ ਦੀਆਂ ਕਿ ਲੋਕ ਇੱਥੇ ਕਿਵੇਂ ਨਰਕ ਭਰੀ ਜ਼ਿੰਦਗੀ ਬਤੀਤ ਕਰ ਰਹੇ ਨੇ। ਉੱਨੀ ਸੌ ਸੰਤਾਲੀ ਦੀ ਆਜ਼ਾਦੀ ਹਰ ਕਿਸੇ ਨੂੰ ਨਹੀਂ ਮਿਲੀ, ਹਾਲੇ ਵੀ ਲੋਕ ਨਰਕ ਭਰੀ ਜ਼ਿੰਦਗੀ ਜੀ ਰਹੇ ਨੇ। ਲੀਡਰਾਂ ਦੇ ਝੂਠੇ ਵਾਅਦੇ, ਅੱਜ ਵੀ ਲੋਕ ਆਪਣੀ ਉਮੀਦਾਂ ਲੈ ਕੇ ਚੱਲ ਰਹੇ ਨੇ ਕਿ ਸਾਡੀਆਂ ਮੰਗਾਂ, ਸਾਡੀਆਂ ਮੁਸ਼ਕਲਾਂ ਜਿਹੜੀਆਂ ਸਰਕਾਰਾਂ ਹੱਲ ਕਰਨਗੀਆਂ, ਪਰ ਆਖਰਕਾਰ ਕਦੋਂ ਕਰਨਗੇ? ਇੱਕ ਵਾਰ ਘੁਮਾ ਕੇ ਤਸਵੀਰਾਂ ਦਿਖਾ ਦਈਏ ਬੱਚੇ ਦੀਆਂ ਕਿ ਜਿਹੜੇ ਬੱਚੇ ਨੇ ਇਹਨਾਂ ਦੇ ਵੀ ਸੁਪਨੇ ਨੇ, ਇਹ ਵੀ ਚਾਹੁੰਦੇ ਨੇ ਕਿ ਅਸੀਂ ਆਪਣੇ ਮਾਪੇ ਨੂੰ ਅਸੀਂ ਖੁਦ ਏਸੀ ਪੱਖੇ ਥੱਲਿਆਂ ਦੇ ਸੋਈਏ, ਅਸੀਂ ਵੀ ਕਿਸੇ ਚੰਗੀ ਨੌਕਰੀ ਕਰੀਏ, ਅਸੀਂ ਸਾਫ਼ ਸੁਥਰੀ ਜਗ੍ਹਾ ਦੇ ਵਿੱਚ ਜੀਏ। ਪਰ ਜਿਸ ਤਰੀਕੇ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜ਼ਰੂਰ ਮਨ ਭਾਵੁਕ ਹੁੰਦਾ ਹੈ ਕਿ ਲੋਕ ਇਸ ਤਰੀਕੇ ਕਿਵੇਂ ਜੀ ਪਾ ਰਹੇ ਨੇ, ਕਿਉਂਕਿ ਸਾਨੂੰ ਸਾਡੇ ਸਿਆਣੇ ਕਹਿੰਦੇ ਆਏ ਨੇ ਕਿ ਜੇਕਰ ਜੀਣਾ ਸਿੱਖਣਾ ਹੈ ਤਾਂ ਆਪਣੇ ਨੀਵੇਂ ਨੂੰ ਜੀਣਾ ਦੇਖ ਕੇ ਸਿੱਖ। ਸੋ ਨੀਵੇਂ ਨੂੰ ਦੇਖ ਕੇ ਜੀਣਾ ਸਿੱਖਾਂਗੇ ਤਾਂ ਸਾਡੀ ਜ਼ਿੰਦਗੀ ਵਧੀਆ ਬਤੀਤ ਹੋ ਸਕਦੀ ਹੈ। ਜੇਕਰ ਸਾਡੇ ਕੋਲ ਸਾਈਕਲ ਹੈਗਾ ਤਾਂ ਅਸੀਂ ਉਹਨੂੰ ਦੇਖ ਕੇ ਜੀਣਾ ਸਿੱਖੀਏ ਜਿਹੜੇ ਕੋਲ ਸਾਈਕਲ ਵੀ ਨਹੀਂ ਹੈਗਾ। ਜੇਕਰ ਸਾਡੇ ਕੋਲ ਮੋਟਰਸਾਈਕਲ ਹੈਗਾ ਤਾਂ ਅਸੀਂ ਉਹਨੂੰ ਦੇਖ ਕੇ ਜੀਣਾ ਸਿੱਖੀਏ ਜਿਹਦੇ ਕੋਲ ਸਾਈਕਲ ਹੈਗਾ, ਤੇ ਜੇਕਰ ਸਾਡੇ ਕੋਲ ਗੱਡੀ ਹੈ ਤਾਂ ਅਸੀਂ ਉਹਨੂੰ ਦੇਖ ਕੇ ਜੀਣਾ ਸਿੱਖੀਏ ਜਿਹਦੇ ਕੋਲ ਮੋਟਰਸਾਈਕਲ ਹੈ, ਜਿਹੜਾ ਗੱਡੀ ਲੈਣ ਦੇ ਖੁਆਬ ਸਜਾ ਰਿਹਾ। ਸੋ ਦੇਖਣਾ ਹੈ ਆਖਰਕਾਰ ਸਰਕਾਰਾਂ ਇੱਥੇ ਕਦ ਆਉਂਦੀਆਂ ਨੇ, ਕਦ ਲੋਕਾਂ ਦੇ ਹਾਲ ਪੁੱਛਦੀ ਹੈ। ਮੈਨੂੰ ਦਿਓ ਇਜਾਜ਼ਤ ਦਾ Surkhab Tv ਦੇ ਲਈ ਮੈਂ ਦਮਨਦੀਪ ਸਿੰਘ, ਅੰਮ੍ਰਿਤਸਰ।